ਅਸੀਂ ਹੁਣੇ ਹੀ ਹਜੇ ਬਹੱਤਰ ਟੀਚਰ ਭੇਜੇ, ਪਰਸੋਂ ਚੌਥੀ ਆਇਆ ਫਿਨਲੈਂਡ ਤੋਂ। ਹੁਣ ਤੱਕ ਢਾਈ ਸੌ ਟੀਚਰਾਂ ਨੂੰ ਅਸੀਂ ਸਿੰਗਾਪੁਰ, ਫਿਨਲੈਂਡ ਦੀਆਂ ਪੜ੍ਹਾਈ ਨਵੇਂ-ਨਵੇਂ ਤਰੀਕਿਆਂ ਨਾਲ ਕਰਾਉਣ ਦੀਆਂ ਜਿਹੜੀਆਂ ਅਕੈਡਮੀਜ਼ ਨੇ, ਉਹਨਾਂ 'ਚ ਆਪਣੇ ਪ੍ਰਿੰਸੀਪਲਾਂ ਨੂੰ ਤੇ ਈਟੀਟੀ ਟੀਚਰਾਂ ਨੂੰ ਭੇਜ ਕੇ ਟ੍ਰੇਨਿੰਗ ਦੇ ਚੁੱਕੇ ਹਾਂ ਜੀ। ਹਜੇ ਤਿੰਨ ਸਾਲ ਹੀ ਹੋਏ ਨੇ, ਤਿੰਨ ਸਾਲ ਤਾਂ ਉਹਨਾਂ ਵਾਲਾ ਕਚਰਾ ਹੀ ਸਾਫ਼ ਕੀਤਾ ਹੈ। ਹੁਣ ਹੁਣ ਦਿਖਣ ਲੱਗਣਗੇ ਰੰਗ ਪੰਜਾਬ ਦੇ। ਹੁਣ ਉਦਘਾਟਨ ਹੋ ਰਹੇ ਨੇ। ਅੱਜ ਫਿਲੌਰ ਤੋਂ ਆਇਆ, ਪੰਜਾਬ ਪੁਲਿਸ ਦੇ ਐਸਐਚਓ ਨੂੰ ਇੱਕ ਸੌ ਉਨਤਾਲੀ ਨਵੀਆਂ ਗੱਡੀਆਂ ਦਿੱਤੀਆਂ ਨੇ, ਤਿੰਨ ਸੌ ਉੱਨੀ ਪਹਿਲਾਂ ਦਿੱਤੀਆਂ ਸੀ। ਪੰਜਾਬ ਦਾ ਇੱਕ ਵੀ ਥਾਣਾ ਇਹੋ ਜਿਹਾ ਨਹੀਂ ਜਿੱਥੇ ਐਸਐਚਓ ਕੋਲੇ ਨਵੀਂ ਗੱਡੀ, ਸਕਾਰਪੀਓ ਨਵੀਂ ਗੱਡੀ ਨਾ ਹੋਵੇ, ਇਹੋ ਜਿਹਾ, ਕਿਉਂਕਿ ਉਹਨਾਂ ਨੇ ਜ਼ੀਰੋ ਗਰਾਊਂਡ ਤੇ ਉਹਨਾਂ ਨੇ ਕੰਮ ਕਰਨਾ, ਉਹਨਾਂ ਕੋਲ ਤਾਂ ਗੱਡੀਆਂ ਨਵੀਆਂ ਚਾਹੀਦੀਆਂ ਨਾ। ਪਹਿਲਾਂ ਇਹ ਉੱਪਰੋਂ ਸ਼ੁਰੂ ਕਰਦੇ ਸੀ ਪਿਛਲੇ ਐਸਐਸਪੀ, ਉਹ ਥੋੜੀ ਜੀ ਰੱਦੀ ਜੀ ਕਰਕੇ ਡੀਐਸਪੀ ਨੂੰ ਦੇ ਦਿੰਦਾ ਸੀ, ਡੀਐਸਪੀ ਹੋਰ ਰੱਦੀ ਜੀ ਕਰਕੇ ਉਦੋਂ ਥੱਲੇ ਫੜਾਉਂਦਾ ਸੀ। ਜਦੋਂ ਤੱਕ ਥਾਣੇ ਪਹੁੰਚਦੀ ਸੀ, ਉਹਦਾ ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ, ਮਗਰਲਾ ਕਿਸੇ ਹੋਰ ਮਾਡਲ ਦਾ ਹੁੰਦਾ ਸੀ। ਕਈ ਵਾਰੀ ਜਿਹਨੂੰ ਫੜਨਾ ਹੁੰਦਾ ਸੀ ਉਹਨੂੰ ਕਹਿਣਾ ਪੈਂਦਾ ਸੀ, ਬਾਈ ਬਣ ਕੇ ਧੱਕਾ ਲਾ ਕੇ ਸਟਾਰਟ ਕਰਾਈ, ਤੈਨੂੰ ਫੜਨਾ। ਮੈਂ ਕਿਹਾ ਨਵੀਆਂ ਗੱਡੀਆਂ ਇਹਨਾਂ ਨੂੰ ਦਿਓ ਜਿਨ੍ਹਾਂ ਨੇ ਮਗਰ ਭੱਜਣਾ ਉਹਨਾਂ ਦੇ, ਜਿਨ੍ਹਾਂ ਨੇ ਅਪਰਾਧੀਆਂ ਨੂੰ ਫੜਨਾ, ਜਿਨ੍ਹਾਂ ਨੇ ਚਿੱਟੇ ਦੇ ਤਸਕਰਾਂ ਨੂੰ ਫੜਨਾ। ਉਹ ਅਪਗ੍ਰੇਡ ਕੀਤਾ ਪੁਲਿਸ ਨੂੰ। ਔਰ ਹੁਣ ਇੱਕ ਨਵਾਂ ਕੈਬਨਿਟ ਚ ਅੱਜ ਹੀ ਡਿਸੀਜਨ ਕੀਤਾ ਕਿ ਇੱਕ ਆਈਪੀਐਸ ਅਫਸਰ, ਇੱਕ ਆਈਏਐਸ ਅਫਸਰ, ਇੱਕ ਆਈਪੀਐਸ ਆਈਐਫਐਸ ਅਫਸਰ, ਇੰਡੀਅਨ ਫੋਰਨ ਆਪਣਾ ਫੋਰੈਸਟ ਸਰਵਿਸ, ਉਹਨਾਂ ਨੂੰ ਅਸੀਂ ਕਹਾਂਗੇ ਕਿ ਅਸੀਂ ਅੱਸੀ ਕੁ ਦੇ ਸਕੂਲ ਕਰੀਬ ਅਸੀਂ ਪਹਿਲਾਂ ਪਾਇਲਟ ਦੇ ਤੌਰ ਤੇ ਚੁਣ ਰਹੇ ਹਾਂ ਸਕੂਲ ਆਫ ਐਕਸੀਲੈਂਸ, ਕਿ ਉਹ ਐਸਐਸਪੀ ਇੱਕ ਸਕੂਲ ਨੂੰ ਅਡਾਪਟ ਕਰ ਲੂਗਾ, ਹਫਤੇ 'ਚ ਘੱਟੋ ਘੱਟ ਇੱਕ ਵਾਰੀ ਉਹ ਸਕੂਲ 'ਚ ਜਾ ਕੇ ਆਊਗਾ, ਬੱਚਿਆਂ ਨਾਲ ਗੱਲ ਕਰੂਗਾ ਕੀ ਬਣਨਾ, ਜਿਹੜੇ ਬੱਚਿਆਂ ਨੇ ਪੁਲਿਸ 'ਚ ਜਾਣਾ ਉਹ ਦੱਸੂਗਾ ਪੁਲਿਸ ਜਾਣ ਦੇ ਤਰੀਕੇ ਵੀ ਆਹ ਮੈਂ ਪੜ੍ਹਦਾ ਹੁੰਦਾ ਸੀ, ਮੈਂ ਵੀ ਪੁਲਿਸ 'ਚ ਸੀ ਜਦੋਂ ਆਇਆ ਆਹ ਮੈਂ। ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਜੇ ਕਿਸੇ ਨੇ ਡੀਸੀ ਬਣਨਾ ਤਾਂ ਡਿਪਟੀ ਕਮਿਸ਼ਨਰ ਜਦੋਂ ਉੱਥੇ ਬੈਠਾ ਹੋਊਗਾ ਉਹ ਦੱਸੂਗਾ ਵੀ ਕਿਵੇਂ ਆਈਏਐਸ ਦਾ ਪੇਪਰ ਹੁੰਦਾ, ਮੇਨ ਦੇ ਪੇਪਰ ਕੀ ਹੁੰਦੇ ਨੇ, ਕਿਹੜੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ ਤੇ ਕਿੱਥੇ ਟ੍ਰੇਨਿੰਗ ਹੁੰਦੀ ਹੈ, ਉਹ ਸਾਰਾ ਦੱਸਿਆ। ਬੱਚਿਆਂ ਦਾ ਹੌਸਲਾ ਹੋਊਗਾ, ਮਾਪਿਆਂ 'ਚ ਖੁਸ਼ੀ ਹੋਊਗੀ ਸਾਨੂੰ ਸਾਡੇ ਬੱਚਿਆਂ ਨੂੰ ਦੱਸਣ ਵਾਸਤੇ ਡੀਸੀ ਆਪ ਆਉਂਦਾ ਸਾਡੇ ਸਕੂਲ 'ਚ। ਇਸ ਤਰ੍ਹਾਂ ਦੇ ਨਵੇਂ ਆਈਡੀਆ ਲੈ ਕੇ ਆ ਰਹੇ।
ਔਰ ਕਰਪਸ਼ਨ ਦੇ ਵਿਰੁੱਧ ਜ਼ੋਰਦਾਰ ਮੁਹਿੰਮ ਚੱਲ ਰਹੀ ਹੈ। ਜੇ ਕਿਤੇ ਤੁਹਾਨੂੰ ਕੋਈ ਨਸ਼ੇ ਬਾਰੇ ਕਿ ਫਲਾਨੇ ਪਿੱਪਲ ਥੱਲੇ ਨਸ਼ਾ ਵਿਕੀ ਜਾਂਦਾ, ਇੱਕ ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਨੌਂ ਸੱਤ ਸੱਤ ਨੌਂ ਸੌ ਦੋ ਸੌ। ਇਸ ਨੰਬਰ ਤੇ ਤੁਹਾਡਾ ਨਾਮ ਨਹੀਂ ਆਊਗਾ, ਬਸ ਦੱਸ ਦਿਓ ਵੀ ਇੱਥੇ ਆਹ ਜਗ੍ਹਾ ਤੇ ਨਸ਼ਾ ਵਿਕੀ ਜਾਂਦਾ, ਤੁਹਾਡਾ ਨਾਮ ਗੁਪਤ, ਜਿਹੜਾ ਜਾਣਕਾਰੀ ਗੁਪਤ ਰੱਖੀ ਜਾਊ, ਬਾਕੀ ਕੰਮ ਸਾਡਾ। ਇਸੇ ਤਰ੍ਹਾਂ ਹੀ ਜੇ ਕੋਈ ਕਿਤੇ ਰਿਸ਼ਵਤ ਮੰਗਦਾ ਤੁਹਾਡੇ ਤੋਂ, ਉਹਦਾ ਵੀ WhatsApp number ਹੈ, ਉਹ ਸਾਨੂੰ ਭੇਜ ਦਿਓ, ਬਾਕੀ ਕੰਮ ਸਾਡਾ। ਮੈਂ ਤੁਹਾਨੂੰ ਕਿਹਾ ਕਿ ਪਹਿਲੇ ਤਿੰਨ ਸਾਲ ਤਾਂ ਪਲੈਨਿੰਗ ਬਣਾਉਣ ਨੂੰ ਹੀ ਲੱਗ ਗਏ ਸਾਡੇ। ਇੰਨਾ ਗੰਦ ਪਾਇਆ ਹੋਇਆ ਸੀ ਪੰਜਾਬ 'ਚ, ਲੁੱਟ ਲਿਆ ਸੀ, ਖਾ ਲਿਆ ਸੀ ਪੰਜਾਬ ਇਹਨਾਂ ਨੇ। ਜਦੋਂ ਸਰਕਾਰਾਂ ਦੇ ਵਿੱਚ ਬੈਠੇ ਹੋਏ ਮੰਤਰੀ ਨਸ਼ਾ ਵਿਕਾਉਣ, ਜਦੋਂ ਨਸ਼ੇ ਦੇ ਵੱਡੇ ਤਸਕਰ ਮੰਤਰੀ ਦੀ ਗੱਡੀ 'ਚ ਸਫ਼ਰ ਕਰਨ, ਫਿਰ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਸ ਖੇਤ ਦੀ ਖੇਤ ਨੂੰ ਕੌਣ ਬਚਾਊ? ਜੇ ਮਾਲੀ ਹੋਈ ਬੇਈਮਾਨ ਹੋ ਜੇ, ਫਿਰ ਬਾਗ ਨੂੰ ਕੌਣ ਬਚਾਊ? ਸੋ ਇਸ ਕਰਕੇ ਨਾ ਮੇਰਾ ਕਿਸੇ ਰੇਤੇ ਵਾਲੇ ਨਾਲ ਹਿੱਸਾ ਹੈ, ਨਾ ਕਿਸੇ ਬੱਸਾਂ ਵਾਲੇ 'ਚ ਹਿੱਸਾ ਹੈ, ਨਾ ਕਿਸੇ ਢਾਬੇ ਵਾਲੇ 'ਚ ਹਿੱਸਾ ਹੈ, ਨਾ ਕਿਸੇ ਸ਼ਰਾਬਾਂ ਵਾਲੇ 'ਚ ਹਿੱਸਾ ਹੈ। ਜੇ ਮੇਰਾ ਹਿੱਸਾ ਹੈ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਮੇਰਾ ਕਿਤੇ ਕੋਈ ਹਿੱਸਾ ਨਹੀਂ। ਆਹ ਚੀਜ਼ਾਂ ਜਿਹੜੀਆਂ ਬਣ ਰਹੀਆਂ ਨੇ, ਇਹਨਾਂ ਨੇ ਫਿਊਚਰ ਬਣਾਉਣਾ ਸਾਡੇ ਪੰਜਾਬ ਦਾ। ਇੱਥੋਂ ਨਿਕਲ ਕੇ ਬੱਚਾ ਇੱਕ ਦਿਨ ਵੀ ਬੇਰੁਜ਼ਗਾਰ ਨਹੀਂ ਰਹੂਗਾ। ਨਹੀਂ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ। ਮੇਰੇ ਕੋਲੇ ਆਉਂਦੇ ਨੇ, ਅਸੀਂ ਹੁਣ ਕਈ ਵਾਰੀ ਕਈ ਡਿਪਾਰਟਮੈਂਟਾਂ 'ਚ ਉਮਰ ਦੀ ਹੱਦ ਵਧਾਈ ਵਧਾਉਣੀ ਪਈ, ਕਹਿੰਦੇ ਦਸ ਸਾਲ ਤੋਂ ਧਰਨੇ ਲਾਈ ਜਾਂਦੇ ਆ ਜੀ, ਹੁਣ ਹੁਣ ਉਮਰ ਉਮਰ ਵੱਧ ਗਈ ਜੀ, ਕਹਿੰਦੇ ਸੈਂਤੀ ਤੋਂ ਉੱਪਰ ਹੋ ਗਈ। ਅੱਛਾ, ਸਾਡੇ ਨੌਜਵਾਨ ਸੈਂਤੀ ਤੋਂ ਉੱਪਰ ਹੋ ਜਾਣ, ਦਸ ਦਸ ਸਾਲ ਧਰਨੇ ਦੇ ਦੇਣ ਤੇ ਸੈਂਤੀ ਤੋਂ ਇੱਕ ਦਿਨ ਵੀ ਟੱਪ ਜਾਣ, ਤੁਸੀਂ ਓਵਰ ਏਜ, ਤੁਹਾਨੂੰ ਨੌਕਰੀ ਨਹੀਂ ਮਿਲ ਸਕਦੀ। ਆ ਲੀਡਰਾਂ ਚੋਂ ਰਿਟਾਇਰ ਹੋਇਆ ਕੋਈ? ਉਹ ਨੱਬੇ ਨੱਬੇ ਸਾਲ ਦੇ, ਪਚਾਨਵੇਂ ਪਚਾਨਵੇਂ ਸਾਲ ਦੇ, ਹਟਦੇ ਹੀ ਨਹੀਂ। ਤਿੰਨ ਜਾਣੇ ਇਧਰੋਂ ਫੜਦੇ ਆ, ਤਿੰਨ ਜਾਣੇ ਇਧਰੋਂ ਫੜਦੇ ਆ, ਚੱਕ ਕੇ ਸਟੇਜ ਤੇ ਧਰਦੇ ਆ, ਫਿਰ ਵੀ ਇੱਕ ਮੌਕਾ ਹੋਰ ਦਿਓ ਜੀ। ਉਹ ਮੈਂ ਕਿਹਾ ਬਾਬਾ ਜੀ ਸੇਵਾ ਕਰਾਉਣ ਦੇ ਦਿਨ ਨੇ ਯਾਰ, ਹੁਣ ਤੁਸੀਂ ਸੇਵਾ ਕਰੋਗੇ ਕਿਹੜੀ, ਨਵੇਂ ਜਵਾਕਾਂ ਨੂੰ ਕੰਮ ਕਰ ਲੈਣ ਦਿਓ ਕੋਈ। ਸੋ ਇਹ ਚੀਜ਼ਾਂ ਬਦਲਣ ਵਾਲੀਆਂ। ਰਿਟਾਇਰਮੈਂਟ ਦੀ ਏਜ ਹੀ ਹੈ ਨਹੀਂ ਲੈ, ਹਟਦੇ ਹੀ ਨਹੀਂ। ਇੱਕ ਵਾਰੀ ਹਾਰ ਜਾਣ, ਕਹਿੰਦੇ ਦੂਜੇ ਹਲਕੇ 'ਚ ਖੜੇ ਹੋਵਾਂਗੇ ਐਤਕੀ।
ਕੋਈ ਨਾ ਕੋਈ ਵੋਟਾਂ ਆਈਆਂ ਲੈਂਦੀਆਂ ਨੇ, ਜੁਗਾੜ ਲਾਈ ਰੱਖਦੇ ਰਹਿੰਦੇ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਮਾਪੇ ਵੀ ਆਏ ਹੋਣਗੇ, ਬੱਚੇ ਵੀ ਆਏ ਨੇ। ਜਿਹੜਾ ਮੁੱਖ ਮੰਤਰੀ ਹੁੰਦਾ ਲਾਣੇਦਾਰ ਹੁੰਦਾ ਸਟੇਟ ਦਾ, ਜਿਵੇਂ ਘਰ ਦਾ ਲਾਣੇਦਾਰ ਹੁੰਦਾ। ਪੰਜਾਬ ਨੂੰ ਇੱਕ ਪਰਿਵਾਰ ਮੰਨ ਲਓ। ਤੁਸੀਂ ਮੈਨੂੰ ਲਾਣੇਦਾਰ ਚੁਣਿਆ ਔਰ ਲਾਣੇਦਾਰ ਦਾ ਫਰਜ਼ ਬਣਦਾ ਘਰ ਦੇ ਹਰੇਕ ਜੀ ਨੂੰ ਖੁਸ਼ ਰੱਖੇ, ਹਰੇਕ ਜੀ ਦੀ ਗੱਲ ਸੁਣੇ, ਹਰੇਕ ਜੀ ਦਾ ਜਿਹੜਾ ਸ਼ਿਕਵਾ ਉਹ ਦੂਰ ਕਰੇ, ਤਾਂ ਘਰ ਤਰੱਕੀ ਕਰੂਗਾ ਜੀ। ਜੇ ਘਰ 'ਚ ਪਾੜ ਪੈ ਗਿਆ, ਵੱਡੀ ਬਹੂ ਕਿਧਰੇ ਹੋਰ ਤੁਰੀ ਫਿਰਦੀ ਹੈ, ਛੋਟੀ ਬਹੂ ਕਿਸੇ ਦੇ ਹੋਰ ਵਾਲੇ ਪਾਸਿਓਂ ਚੁਗਲੀਆਂ ਕਰੀ ਜਾਂਦੀ ਹੈ, ਵੱਡਾ ਮੁੰਡਾ ਉਹ ਕੁੰਡੀ ਲਾਈ ਜਾਂਦਾ, ਆੜ੍ਹਤੀਏ ਤੋਂ ਪੈਸੇ ਲਈ ਜਾਂਦਾ, ਛੋਟਾ ਪਤਾ ਨਹੀਂ ਕੀ ਤੋਂ ਉਧਾਰ ਦੂਰ ਲੈ ਕੇ ਖਾ ਗਿਆ, ਬੱਲੋ ਵੇਚੀ ਜਾਂ, ਫੇਰ ਕਿਵੇਂ ਘਰ ਚੱਲੂਗਾ ਜੀ ਤੁਹਾਡਾ? ਸੋ ਇਸ ਕਰਕੇ ਬਤੌਰ ਕਸਟੋਡੀਅਨ, ਬਤੌਰ ਸਟੇਟ ਦਾ ਹੈੱਡ, ਮੈਂ ਮਾਪਿਆਂ ਨੂੰ ਵੀ ਬੱਚਿਆਂ ਨੂੰ ਵੀ ਇਹ ਤੁਹਾਨੂੰ ਗਾਰੰਟੀ ਦਿੰਨਾ, ਮੈਂ ਤੁਹਾਨੂੰ ਅਸ਼ੋਰੈਂਸ ਦਿੰਨਾ ਕਿ ਤੁਹਾਡਾ ਭਵਿੱਖ ਬਿਲਕੁਲ ਸਹੀ ਹੱਥਾਂ 'ਚ ਹੈ। ਯਕੀਨ ਰੱਖਿਓ ਇਸੇ ਤਰ੍ਹਾਂ ਹੀ, ਬਾਕੀ ਕੰਮ ਸਾਡਾ ਹੈ। ਉਹ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜ਼ਮੀਨ ਰੱਖੋ, ਇੱਥੇ ਫੁੱਲ ਉੱਗਣਗੇ ਇਸੇ ਧਰਤੀ ਤੇ, ਭੰਗੜੇ ਪੈਣਗੇ ਇਸੇ ਧਰਤੀ ਤੇ। ਹੁਣ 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 ਇਹੋ ਜਿਹੇ ਫੰਕਸ਼ਨ ਹੋਣ ਲੱਗੇ, ਪਹਿਲਾਂ ਇਹੋ ਜਿਹੇ ਫੰਕਸ਼ਨ ਹੀ ਹੋਣੋਂ ਹਟ ਗਏ ਸੀ। ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਹੁੰਦੀ ਹੀ ਨਹੀਂ ਸੀ, ਕੋਈ ਕਿਸੇ ਨੌਕਰੀ ਦੇਣ ਦਾ ਜਾਂ ਕੋਈ ਇੰਡਸਟਰੀ ਵਾਲਿਆਂ ਨਾਲ ਗੱਲਬਾਤ ਕਰਨ ਦਾ। ਬੈਠੇ ਨੇ ਇਹ ਕਹਿੰਦੇ ਜੀ ਸਾਨੂੰ ਤਾਂ ਦਸ ਪੰਦਰਾਂ ਸਾਲ ਤੋਂ ਕੋਈ ਮਿਲਿਆ ਹੀ ਨਹੀਂ, ਸਾਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ ਸੀ। ਹੁਣ ਪਰਿਵਾਰਕ ਮਾਹੌਲ ਹੈ, ਚੰਡੀਗੜ੍ਹ ਆਉਂਦੇ ਨੇ, ਵੈਸੇ ਹੀ ਫੋਨ ਕਰ ਲੈਂਦੇ ਨੇ, ਇੱਧਰ ਆਏ ਹੋਏ ਸੀ, ਆ ਜਾਓ ਮੈਂ ਚਾਹ ਪੀ ਜਾਓ, ਘਰੇ ਬਹਿ ਜਾਂਦੇ ਆ। ਹੁਣ ਆਪਦਾ ਘਰ ਹੈ। ਬੜੀ ਦੇਰ ਬਾਅਦ ਉਹ ਘਰ ਜਿਹੜੇ ਨੇ ਨਾ ਚੰਡੀਗੜ੍ਹ ਦੇ ਦੋ ਸੈਕਟਰ ਵਾਲੇ, ਉਹ ਬੜੀ ਦੇਰ ਬਾਅਦ ਆਮ ਲੋਕਾਂ ਲਈ ਖੁੱਲੇ ਨੇ, ਨਹੀਂ ਤਾਂ ਵੜਨ ਨਹੀਂ ਦਿੰਦੇ ਸੀ ਉੱਥੇ। ਸੋ ਇਸ ਕਰਕੇ ਮੈਂ ਅੱਜ ਬਹੁਤ ਖੁਸ਼ ਹਾਂ ਇਸ ਸਾਹਨੀ ਸਾਹਿਬ ਜੋ ਤੁਸੀਂ ਇਹ ਐਫਰਟ ਕਰ ਰਹੇ ਹੋ, ਔਰ ਸੰਜੀਵ ਅਰੋੜਾ ਜੀ ਨੂੰ ਅਸੀਂ ਹਸਪਤਾਲਾਂ ਵਾਲੇ ਪਾਸੇ ਲਾਇਆ ਹੋਇਆ, ਉਹ ਵੀ ਬਹੁਤ ਐਫਰਟ ਕਰ ਰਹੇ ਨੇ। ਤੇ ਬਾਕੀ ਇਹਨਾਂ ਕੋਲੇ ਆਪ ਵੀ ਫੰਡ ਹੈਗਾ ਰਾਜ ਸਭਾ ਦਾ, ਇਧਰੋਂ ਸਰਕਾਰ ਕੋਲੇ ਵੀ ਹੈਗਾ, ਤੇ ਅਸੀਂ ਫੰਡਾਂ ਦੀ ਕਮੀ ਨਹੀਂ ਆਉਣ ਦੇਵਾਂਗੇ। ਬਸ ਤੁਸੀਂ ਪੜ੍ਹਨ ਵਾਲੇ ਬਣੋ, ਮੈਰਿਟ ਵਾਲੇ ਬਣੋ, ਮੈਰਿਟ ਦੇ ਵਿੱਚ ਨੰਬਰ ਲੈ ਆਓ। ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਡੇ ਨੰਬਰ ਵੱਧ ਆ ਗਏ ਪਰ ਘੱਟ ਨੰਬਰ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਬਾਪੂ ਕੋਲੇ ਪੈਸੇ ਸੀ ਜਾਂ ਉਹਦਾ ਬਾਪੂ ਕਿਸੇ ਮੰਤਰੀ ਨੂੰ ਜਾਣਦਾ ਸੀ। ਨਾ, ਜਿਹੜਾ ਮੈਰਿਟ ਚ ਆਊਗਾ ਉਹੀ ਨੌਕਰੀ ਪਾਊਗਾ, ਉਹੀ ਕੁਰਸੀ ਤੇ ਬੈਠੂਗਾ, ਦੂਜੇ ਨੂੰ ਬੈਠੂਗਾ।
ਇੱਕ ਪਰਿਵਾਰ 'ਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਵੀ ਮਿਲ ਗਈਆਂ, ਇੱਕ ਇੱਕ ਪਰਿਵਾਰ 'ਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਵੀ ਮਿਲ ਗਈਆਂ। ਅਗਵਿੰਦ ਆਪਣਾ ਮਲੋਹ ਕੋਲੇ ਪਿੰਡ ਹੈ, ਦੋ ਜੋੜੀਆਂ ਬੇਟੀਆਂ ਪੈਦਾ ਹੋ ਗਈਆਂ ਕਿਸੇ ਘਰ 'ਚ। ਲੋਕ ਇੱਕ ਨਹੀਂ ਜਰਦੇ, ਦੋ ਹੋ ਗਈਆਂ, ਟਵਿੰਸ ਹੋ ਗਈਆਂ, ਜੋੜੀਆਂ ਬੱਚੀਆਂ ਪੈਦਾ ਹੋ ਗਈਆਂ। ਲੋਕ ਉਹਨਾਂ ਨੂੰ ਇਹ ਕਹਿਣ ਆਇਆ ਕਰਨ, ਭਾਈ ਤੁਹਾਡੇ ਪੁਰਾਣੇ ਜਨਮ ਦੇ ਕੋਈ ਪਾਪ ਸਾਹਮਣੇ ਆਏ ਨੇ ਵੀ ਦੋ ਦੋ ਕੁੜੀਆਂ ਜੰਮ ਪਈਆਂ। ਉਹਨਾਂ ਪਰਿਵਾਰ ਨੇ ਬੱਚਿਆਂ ਨੂੰ ਪੜਾਇਆ। ਆ ਛੇ ਕੁ ਮਹੀਨੇ ਪਹਿਲਾਂ ਦੋਨੇ ਕੁੜੀਆਂ ਜੱਜ ਬਣ ਗਈਆਂ, ਦੋਨੇ ਭੈਣਾਂ ਜੱਜ ਬਣ ਗਈਆਂ। ਫੇਰ ਗੋਪਾਲ ਸਵੀਟ ਵਾਲੇ ਡੱਬੇ ਚੱਕੀ ਫਿਰਨ ਲੋਕ, ਕਹਿੰਦੇ ਜੀ ਪੁਰਾਣੇ ਜਨਮਾਂ ਦਾ ਕੋਈ ਪੁੰਨ ਸਾਹਮਣੇ ਆਇਆ। ਲਓ, ਇਹ ਤਾਂ ਉਹਦੀ ਬਦਲ ਜਾਂਦੇ ਆ, ਚੜ੍ਹਦੇ ਨੂੰ ਸਲਾਮਾਂ ਨੇ। ਸੋ ਇਸ ਕਰਕੇ ਆਪਣੇ ਹੁਨਰ ਤੇ ਯਕੀਨ ਰੱਖੋ। ਤੁਹਾਡਾ ਹੁਨਰ ਤੁਹਾਡੀ ਸ਼ਾਨ, ਬੜਾ ਵਧੀਆ ਸਲੋਗਨ ਹੈ। ਤੇ ਉਹ ਤੁਹਾਡੇ ਹੁਨਰ ਨੂੰ ਰੇਤੀ ਲਾਉਣ ਵਾਸਤੇ, ਤੁਹਾਡੇ ਟੈਲੈਂਟ ਨੂੰ ਹੋਰ ਵਧਾਉਣ ਵਾਸਤੇ ਇਹੋ ਜਿਹੇ ਇੰਸਟੀਚਿਊਟ ਖੁੱਲ ਰਹੇ ਨੇ। ਤੁਸੀਂ ਜਹਾਜ਼ ਹੋ, ਤੁਹਾਡੇ ਇੰਜਣਾਂ ਤੇ ਮੈਨੂੰ ਯਕੀਨ ਹੈ ਅਸੀਂ ਤੁਹਾਨੂੰ ਰਨਵੇ ਪ੍ਰੋਵਾਈਡ ਕਰਾਵਾਂਗੇ, ਕਿਉਂਕਿ ਰਨਵੇ ਤੋਂ ਬਿਨਾਂ ਜਹਾਜ਼ ਉੱਡ ਨਹੀਂ ਸਕਦਾ। ਰਨਵੇ ਅਸੀਂ ਦੇਵਾਂਗੇ, ਜਹਾਜ਼ ਤੁਸੀਂ ਹੋ। ਜਿੱਡੀਆਂ ਮਰਜ਼ੀ ਫਲਾਈਟਾਂ, ਅਸਮਾਨਾਂ ਤੱਕ ਫਲਾਈਟਾਂ ਲਓ, ਉੱਚੇ ਉੱਡੋ, ਪਰ ਹਾਂ, ਜਹਾਜ਼ ਨੂੰ ਉੱਪਰ ਉੱਡ ਕੇ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਮੈਂ ਬਹੁਤ ਉੱਚਾ ਹੋ ਗਿਆ। ਰਨਵੇ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ, ਕਿਉਂਕਿ ਉਤਰਨਾ ਵੀ ਹੁੰਦਾ ਹੈ, ਹਨਾ। ਸੋ ਆਪਦਾ ਵਿਰਸਾ ਵੀ ਯਾਦ ਰੱਖੋ, ਜਿੱਥੋਂ ਆਏ ਆ, ਆਪਣੇ ਟੀਚਰ, ਆਪਣੇ ਮਾਪੇ, ਆਪਣਾ ਪਿੰਡ, ਆਪਣਾ ਬਚਪਨ ਜਿੱਥੇ ਬੀਤਿਆ, ਤੁਹਾਨੂੰ ਯਾਰ ਦੋਸਤ ਆਪਣੇ ਪੁਰਾਣੇ, ਉਹਨਾਂ ਨੂੰ ਵੀ ਯਾਦ ਰੱਖੋ। ਜੇ ਕਿਸੇ ਨੂੰ ਲੋੜ ਹੈ, ਦੇਖੋ ਟਾਈਮ ਤੇ ਜੇ ਕੋਈ ਨਹਿਰ 'ਚ ਡੁੱਬਦਾ ਜਾਂਦਾ ਹੈ, ਟਾਈਮ ਤੇ ਕੋਈ ਰੱਸਾ ਸਿੱਟਤਾ ਜਾਂ ਟਾਈਮ ਤੇ ਕੋਈ ਕਿਸੇ ਨੇ ਵਗਾ ਕੇ ਕੋਈ ਆਪਣੀ ਕਈ ਵਾਰੀ ਪੱਗ ਵੀ ਲਾ ਕੇ ਬੰਦੇ ਨਹਿਰ ਸੁੱਟਦੇ, ਟਾਈਮ ਤੇ ਸੁੱਟੀ ਗਈ, ਉਹਨੇ ਫੜ ਲਈ, ਜਾਨ ਬਚ ਜਾਂਦੀ ਹੈ। ਸੋ ਜੇ ਕੋਈ ਤੁਹਾਡੇ ਤੋਂ ਸਹਾਇਤਾ ਮੰਗਦਾ, ਜ਼ਰੂਰ ਕਰੋ, ਕਿਉਂਕਿ ਇਦੋਂ ਵੱਡਾ ਪੁੰਨ ਕੋਈ ਹੈ ਨਹੀਂ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸਕੂਲਾਂ 'ਚ ਲਿਖਿਆ ਆਪਾਂ ਅਕਸਰ ਪੜ੍ਹਦੇ ਹਾਂ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਹੈ ਕਿ ਤੁਸੀਂ ਇੰਨੇ ਚਿਰ ਤੋਂ ਬੈਠੇ ਹੋ। ਮੈਂ ਜ਼ਿਆਦਾ